ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਭਦੌੜ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ, ਇੱਕ ਸੱਜਰ ਸੂਈ ਵੀ ਆ, ਅਤੇ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਠੀਕ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ?
ਨਾਮ ਗੋਰਾ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੰਬਰ ਦੱਸੋ ਜੀ।
ਨੰਬਰ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਦੁਬਾਰਾ ਫਿਰ ਦੱਸੋ ਜੀ।
ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਹਾਂਜੀ ਬਾਈ, ਦੱਸੋ ਡਿਟੇਲ ਗਾਂ ਦੀ।
ਇਹ ਗਾਂ ਵੀਰੇ ਦੂਜੇ ਸੂਏ ਬੱਚੀ ਨੇ ਜਨਮ ਦਿੱਤਾ, ਕੱਲ੍ਹ ਸੂਈ ਆ ਜੀ।
ਠੀਕ ਹੈ ਜੀ।
ਸਵੇਰੇ ਸੂਈ ਆ ਕੱਲ੍ਹ ਤੜਕੇ ਪੰਜ ਕੁ ਵਜੇ, ਜੇਰ ਪੈ ਗਈ ਜਮਾ ਓਕੇ ਆ ਜੀ।
ਠੀਕ ਹੈ ਜੀ।
ਤੇ ਬੌਲਾ ਰਾਤ ਚੋਇਆ ਸੀ ਤੜਕੇ ਦੇ ਚੌਦਾਂ ਪੰਦਰਾਂ ਕਿਲੋ ਨੈਟ ਹੈਗਾ ਜੀ।
ਠੀਕ ਹੈ ਜੀ।
ਚੌਵੀ ਪੱਚੀ ਕਿਲੋ ਦੇਣ ਦੀ ਉਮੀਦ ਹੈਗੀ ਆ।
ਠੀਕ ਹੈ ਜੀ।
ਵਧੀਆ ਥਣ ਲੇਵਾ ਲੱਗਿਆ, ਸੀਲ ਜ਼ਿਆਦਾ ਬਹੁਤ ਵਧੀਆ।
ਠੀਕ ਹੈ ਜੀ। ਮੁੱਠੀ।
ਬਾਕੀ ਅਡਰ ਬਹੁਤ ਵਧੀਆ। ਤੜਕੇ ਅਸੀਂ ਨੌ ਵਜੇ ਚਵਾਈ ਕਰੀ ਹੈ ਜੀ, ਲੇਟ ਹੋ ਗਈ ਥੋੜ੍ਹੀ ਜਿਹੀ।
ਠੀਕ ਹੈ ਜੀ।
ਇਹ ਬੰਦੇ ਨੂੰ ਡਿੱਕੀ ਜਾਂਦੇ।
ਠੀਕ ਹੈ ਜੀ। ਮੁੱਠੀ ਵਾਲਾ ਥਣ ਲੱਗਾ ਭਰਾ, ਠੀਕ ਹੈ ਜੀ।
ਥਣ ਦਿਖਾਈ।
ਹਾਂਜੀ ਹਾਂਜੀ, ਦਿਖਾ ਦਿਓ, ਖੋਲ੍ਹ ਕੇ ਦਿਖਾਓ ਜੀ।
ਥਣ ਤਾਂ ਜਿਵੇਂ ਆਪਾਂ ਕਹਿੰਦੇ ਮੱਝਾਂ ਵਰਗੇ ਲੱਗਿਆ ਵਿਚਾਰੀ ਕਰਮ ਵਾਲੀ, ਸੀਲ ਬਹੁਤ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਜਦੋਂ ਦੁੱਧ ਤੇ ਕਿੰਨਾ ਲੇਵਾ ਬਣਾਊ, ਕੱਲ੍ਹ ਲੇਵਾ ਬਹੁਤ ਸੀ, ਹੁਣ ਤਾਂ ਕਿਹੜਾ ਬੋਲੀ ਨਹੀਂ ਨਾ।
ਠੀਕ ਹੈ ਜੀ, ਠੀਕ ਹੈ ਜੀ।
ਬੌਲੀ ਚ ਨਿਕਲ ਜੀ, ਬਸ ਖਾਲੀ ਕਰ ਦੇਣਾ ਇੱਕ ਘੱਟ ਹੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ।
ਫੇਸ ਫੂਸ ਬਹੁਤ ਚੰਗਾ ਲੱਗਿਆ ਕਰਮ ਵਾਲੀ।
ਹਾਂਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ। ਕੱਦ ਕੁੱਦ ਸੋਹਣਾ, ਦੁੱਧ ਵਧੀਆ ਕੱਢੂ ਬਾਈ ਕਹਿੰਦਾ, ਕੱਲ੍ਹ ਦੀ ਸੂਈ ਹੈ, ਤਾਜ਼ੀ ਸੂਈ ਹੈ ਜੀ। ਠੀਕ ਹੈ ਜੀ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਰੇਟ।
ਅੱਜ ਪੱਠਿਆਂ ਪੁੱਠਿਆਂ ਦੇ ਕਰਮ ਵਾਲੀ ਹੋਣੀ ਬੰਨੀ ਤੋਂ ਬਾਹਰ ਖੜੇ ਹੋਣੇ ਆਏ ਧੁੱਪ ਆਏ।
ਠੀਕ ਹੈ ਜੀ, ਠੀਕ ਹੈ। ਸੀਲ ਸੂਲ ਬਹੁਤ ਆ ਜੀ ਐਨ ਕਰਮ ਵਾਲੀ।
ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਜਿਵੇਂ ਮਰਜ਼ੀ ਜੱਫੀਆਂ ਪਾਈ ਚੱਲੀ ਸਾਰੇ ਐ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਬਾਕੀ ਨਸਲ ਵਾਲੀ ਹੁੰਦੀ ਹੈ ਜੀ, ਦੋ ਅਗਲੀ ਘੱਟ ਕਰ ਜਾਂਦੀ।
ਠੀਕ ਹੈ ਜੀ।
ਹਾਂ, ਬੱਚੀ ਹੈ ਬਈ, ਬੱਚੀ ਬੱਚੀ ਹੈ, ਟੀਕਾ ਬਹੁਤ ਚੰਗਾ ਭਰਾ ਵੀਰੇ।
ਦੱਸੀ ਜੀ ਮਗਰ, ਠੀਕ ਹੈ। ਠੀਕ ਹੈ ਜੀ। ਕੋਈ ਫੇਸ ਕੁਆਲਿਟੀ ਦੇ ਸਕਦੇ ਹੋ, ਤੋਰਾ ਤਾਰਾ ਸਹੀ ਆ।
ਆ ਗੜੀ ਦੀ ਫੇਸ ਕੁਆਲਿਟੀ ਬਹੁਤ ਚੰਗੀ ਹੈ, ਬਾਕੀ ਵੱਡੀ ਹੈ, ਸਾਈਜ਼ ਬਹੁਤ ਹੈ, ਕੋਈ ਛੋਟੀ ਨਹੀਂ।
ਠੀਕ ਹੈ ਜੀ, ਠੀਕ। ਐਤਕੀ ਕਿੰਨਾ ਕੁ ਉਮੀਦ ਆ ਦੁੱਧ ਦੇਣ ਦੀ ਜੀ?
ਦੁੱਧ ਵੀਰੇ ਸੇਵਾ ਦਾ ਭਰਾ ਭਰਾ ਨੇ ਪੱਚੀ ਕਿਲੋ ਕੱਢਿਆ ਪਿਛਲੇ ਸਾਲ ਜੀ।
ਠੀਕ ਹੈ ਜੀ।
ਚੰਗੀ ਹੈ, ਜੇ ਛੰਡ ਛੁੰਡ ਪੈ ਗਈ ਤਾਂ ਤੀਹ ਮੂੰਹ ਮਾਰ ਜੂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਠੀਕ ਹੈ ਬਾਈ, ਰੇਟ ਦੱਸੋ ਜੀ ਇਹਦਾ।
ਰੇਟ ਦਾ ਕੁਛ ਮਰਜ਼ੀ ਕਰੀਏ ਤੇ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਮੰਗਣ ਨੂੰ ਅੱਸੀ ਮੰਗ ਲਏ, ਪਚਾਸੀ ਮੰਗ ਲਏ ਵੈਸੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲੀ ਦੁਕਾਨ ਦੱਸੋ ਡਿਟੇਲ।
ਇਹ ਪਹਿਲੇ ਸੂਏ ਚਾਰ ਦੰਦ ਵੱਛੀ ਹੈ ਜੀ।
ਠੀਕ ਹੈ ਜੀ।
ਇਹ ਵੀ ਆਪਣੇ ਕੋਲ ਕੱਲ੍ਹ ਹੀ ਆਈ ਆ, ਹਜੇ ਕੱਚੀ ਹੈ, ਟਾਈਮ ਕੱਢਦੀ ਹੈ ਜੀ, ਆਹ ਦੇਖ ਲਓ।
ਠੀਕ ਹੈ ਜੀ।
ਥਣ ਥੂਣ ਬਹੁਤ ਚੰਗਾ ਲੱਗਿਆ ਕਰਮ ਵਾਲੇ ਦਾ। ਫੋਟੋ ਹੀ ਲੱਗਾ ਸਕਦੇ ਹੋ ਜਾ।
ਠੀਕ ਹੈ ਜੀ। ਮੁੱਠੀ ਵਾਲਾ ਥਣ, ਠੀਕ ਹੈ ਜੀ। ਕਿੰਨੇ ਕੁ ਦਿਨ ਰਹਿੰਦਾ ਬਈ ਇਹ?
ਇਹ ਤੁਸੀਂ ਦੱਸ ਦਿਓ ਮੌਜ ਜੀ।
ਦਸ ਦਿਨ। ਠੀਕ ਹੈ, ਖੋਲ੍ਹ ਕੇ ਦਿਖਾ ਦਿਓ।
ਮੂੰਹ ਇਹਦਾ ਬਹੁਤ ਚੰਗਾ ਜੀ।
ਹਾਂਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਸੋਹਣੀਆਂ ਗਾਈਆਂ ਦੋਨੋਂ, ਸੁੱਖ ਨਾਲ ਕੁਆਲਿਟੀ ਦੀਆਂ ਗਾਈਆਂ। ਤੋਰਾ ਤਾਰਾ ਦੇਖ ਸਕਦੇ ਹੋ ਬਾਈ ਜੀ।
ਬਾਕੀ ਸਾਈਜ਼ ਸੂਝ ਬਹੁਤ ਅੱਗੇ, ਛੋਟੀ ਨਹੀਂ।
ਠੀਕ ਹੈ ਜੀ, ਠੀਕ ਹੈ। ਦੂਜੇ ਸੂਏ ਸੂਣਾ ਵੀਰੇ ਨੇ?
ਪਹਿਲੇ ਸੂਈ।
ਅੱਛਾ, ਪਹਿਲੇ ਸੂਏ ਸੂਣਾ ਬਾਈ। ਬਾਈ ਜੀ ਪਹਿਲੇ ਸੂਏ ਸੂਣਾ। ਬਾਈ ਜੀ ਕਹਿੰਦਾ ਦਸ ਕੁ ਦਿਨ ਲੈ ਜਾਓ, ਦਸ ਕੁ ਦਿਨ ਲੈ ਜਾਓ ਵੀਰੇ ਨਾ।
ਦਸ ਜੀ, ਘੱਟ ਵੀ ਤਾਂ ਸਕਦੇ ਜੀ, ਬਾਕੀ ਗਰਮੀ ਪੈਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ।
ਥਣ ਬਹੁਤ ਸੋਹਣਾ ਲੱਗਿਆ ਕਰ ਪਹਿਲੇ ਸੂਏ ਨੂੰ।
ਹਾਂਜੀ, ਥਣ ਬਹੁਤ ਸੋਹਣਾ ਜੀ। ਠੀਕ ਹੈ ਜੀ, ਪਹਿਲੇ ਸੂਏ ਦੇ ਹਿਸਾਬ ਨਾਲ।
ਬਾਕੀ ਢਿੱਲ ਬਹੁਤ ਪਈ ਜੀ।
ਠੀਕ ਹੈ, ਠੀਕ ਹੈ। ਕੀ ਰੇਟ ਆ ਭਰਾ ਇਹਦਾ?
ਇਹ ਬਾਹਠ ਦੀ ਦੇ ਦਾਂਗੇ ਜੀ, ਉਹ ਮੰਗੀ ਜਾਈ।
ਬਾਹਠ, ਠੀਕ ਹੈ ਜੀ, ਬਾਹਠ ਹਜ਼ਾਰ ਦੀ।
ਹਾਂਜੀ, ਬਸ ਜੈਸ ਨੋ ਵਾਲੇ ਮੁੱਲ ਦੀ ਆ ਜੀ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.